ਹਾਂਜੀ ਗਾਇਜ਼, ਸਾਰਿਆਂ ਨੂੰ ਸਤਿ ਸ੍ਰੀ ਅਕਾਲ। I hope ਤੁਸੀਂ ਸਾਰੇ ਘੈਂਟ। ਤੇ ਗਾਇਜ਼, ਬਹੁਤ ਦਿਨ ਹੋ ਗਏ ਸੀ ਵਲੌਗ ਨਹੀਂ ਪਾਇਆ ਸੀ, ਤੇ ਮੈਂ ਸੋਚਿਆ ਅੱਜ ਵਲੌਗ ਪਾ ਲਈਏ। ਤੇ ਬਹੁਤ ਦਿਨਾਂ ਬਾਅਦ ਆਪਣਾ ਵਲੌਗ ਆਇਆ ਵਾ। ਤੇ ਗਾਇਜ਼, ਅੱਜ ਦਾ ਵਲੌਗ ਆ, ਮੇਲੇ ਜਾਵਾਂਗੇ। ਤੇ ਸ਼ਾਲੂ ਹੋ ਗਿਆ ਵਾ ਰੈਡੀ, ਤੇ ਆਪਾਂ ਵੀ ਨਹਾ ਧੋ ਕੇ ਆ ਗਏ ਆ ਕੋਠੇ ਤੇ, ਥੋੜੀ ਬਹੁਤੀ ਧੁੱਪ ਸੇਕਣੇ ਆ ਤੇ ਰੈਡੀ ਹੋ ਕੇ ਮਿਲਦਾ ਮੈਂ ਤੁਹਾਨੂੰ। ਹਾਂਜੀ ਗਾਇਜ਼, ਆਪਾਂ ਆ ਗਏ ਆ ਡਰੈਲ ਮਰਾ ਕੇ ਮੇਲੇ ਦੇ ਵਿੱਚ। ਗਾਇਜ਼, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਮੈਨੂੰ ਵਾਲ ਖੜੇ ਕਿੱਦਾਂ ਦੇ ਲੱਗਦੇ ਆ। ਤੇ ਗਾਇਜ਼, ਆਪਾਂ ਆ ਗਏ ਆ ਮੇਲੇ ਤੇ, ਤੇ ਸਾਰੇ ਆਪਣੇ ਯਾਰ ਦੋਸਤ ਹੋ ਗਏ ਆ ਇਕੱਠੇ। ਤੇ ਗਾਇਜ਼, ਚੈੱਕ ਕਰੋ ਮੇਲਾ ਤੁਸੀਂ। ਚਲੋ ਗਾਇਜ਼, ਹੁਣ ਆਪਾਂ ਨੀਚੇ ਜਾ ਕੇ ਮਿਲਦੇ ਆਂ। ਆ ਵੇ ਇੰਨੀ ਕੁ ਤੇ
10 ਰੁਪਏ ਫੜਾ।
ਕਰੀਮਾਂ ਦਾ, ਗੰਦ ਕਰੀਮਾਂ ਦਾ। ਚੈੱਕ ਕਰੋ ਗਾਇਜ਼। ਹਾਂ, ਜਿੱਥੇ ਜਾਂਦੇ ਉੱਥੇ ਕਰੀਮਾਂ ਲਾਉਣ ਡਿਆ ਕਿਤੇ।
ਤੂੰ ਦਾਤਾ ਨਿਗਾਹ ਸੰਭਲੀ ਰੱਖੀਂ।
ਇੱਧਰ ਬਣਾ।
ਉੱਧਰ ਜਾਂਦੇ ਆ, ਇੱਧਰੋਂ ਦੇ ਹੋਏ ਆ।
ਓਏ, ਉੱਧਰ ਚੱਲੀਏ ਓਏ।
ਓਏ, ਅੱਧਾ ਜਾਣਾ। ਉਹਨੂੰ ਪਤਾ ਹੈਗਾ ਨੀ ਕਾਂ ਹੁੰਦੇ। ਕਰਸ਼ੀ ਦੀ ਮੰਡੀ ਦੁਗਣੀ ਘਰੇ ਆ ਗਏ।
ਮੈਂ ਵਾਲ ਸੈੱਟ ਥੋੜੇ ਕਰਕੇ ਜਾਣੇ ਆ।
ਸੈੱਟ ਨਹੀਂ ਆ, ਤਾਂ ਦੁਗਣੀ ਆ।
ਤੁਹਾਨੂੰ ਇਹੋ ਮੈਂ ਕਰਨਾ ਜੀ। ਵਾਲ ਸੁੱਟ ਜਾਣੇ ਫੇਰ ਆਉਣੇ।
ਚਲੋ, ਅੱਖ ਪਰ ਬੱਚਿਆਂ ਦੇ ਥੋੜਾ ਲੱਗ ਜੂਗੀ।
ਹਾਏ ਉਸਤਾਦ ਜੀ। ਹਾਂਜੀ। ਓਏ ਓਏ ਓਏ, ਉਹ ਨਾ ਕਰ ਫਿਰ ਉਹ ਗੱਲਾਂ।
ਚੰਦ ਕਿੱਥੇ ਗਿਆ ਵਾ?
ਚੰਦ ਭੱਜ ਗਿਆ। ਆ ਵੇ ਜੀ ਮਿੱਤਰੋ, ਮੇਲਾ ਹੋਣ ਵਾਲਾ ਖਾਲੀ ਤੇ ਭਰਾ ਆਪਣੇ ਸਾਰੇ ਚੈੱਕ ਕਰੋ।
ਹਾਂਜੀ ਗਾਇਸ, ਆਪਣੇ ਭਰਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਹਾਂਜੀ ਗਾਇਸ, ਜਨਤਾ ਵੇਖੋ ਆਪਣੀ।
ਆ ਵੇਖੋ, ਅੱਧੇ ਭਰਾ ਆਪਣੇ ਆ ਆਉਂਦੇ ਆ, ਅੱਧੇ ਆ ਆਉਂਦੇ ਆ, ਸਾਰੇ ਆਪਣੇ ਭਰਾ ਵਾ ਇਕੱਠੇ ਹੋ ਗਏ ਆ। ਚਲੋ ਗਾਇਸ, ਅੱਗੇ ਜਾ ਕੇ ਵੇਖਦੇ ਆ ਮਾਹੌਲ। ਹਾਂਜੀ ਮਿੱਤਰੋ, ਮੇਲੇ ਤੋਂ ਤੇ ਆਪਾਂ ਆ ਗਏ ਸੀ ਤੇ ਹੁਣ ਆਪਾਂ ਆ ਗਏ ਆ ਇੱਧਰ ਖਾਣ ਪੀਣ ਸ਼ਾਪ ਤੇ। ਤੇ ਗਾਇਸ, ਚਿੜੀ ਨੇ ਕਰਾ ਲੀਆਂ ਵਾ ਫੇਰ ਅੱਜ ਚਾਂਪਾਂ। ਇੱਧਰ ਦੇਖੋ ਕਿੱਦਾਂ ਲੱਗੇ। ਚਲੋ ਮਿੱਤਰੋ, ਖਾ ਕੇ ਆਪਾਂ ਮਿਲਦੇ ਆਂ ਚਾਂਪਾਂ ਚੂੰਪਾਂ। ਹਾਂਜੀ ਮਿੱਤਰੋ, ਚਾਂਪਾਂ ਖਾ ਕੇ ਤੇ ਆ ਗਏ ਆ, ਹੁਣ ਬੇਲਪੂੜੀ ਕਰਾਉਣ ਦੇ। ਚਿੜੀ ਕਹਿੰਦਾ ਸ਼ਾਲੂ ਨੂੰ ਨਹੀਂ ਬੇਲਪੂੜੀ ਮਿਲਣੀ, ਇਹਨੇ ਖਾ ਲਈਆਂ ਵਾ ਚਾਂਪਾਂ ਤੇ ਹੁਣ ਇਹਨੂੰ ਨਹੀਂ ਬੇਲਪੂੜੀ ਮਿਲਣੀ। ਦੱਸ ਚਿੜੀ ਫਿਰ, ਇਹਨੇ ਚਾਂਪਾਂ ਖਾ ਲਈਆਂ ਨਾ? ਦੱਸ, ਚਾਂਪਾਂ ਖਾ ਲਈਆਂ ਨਾ ਇਹਨੇ?
ਛੋਲੇ ਖਾਣੇ ਆ?
ਨਹੀਂ ਬਸ, ਮੇਰੀਆਂ ਵੀ ਕੈਂਸਲ ਹੋ ਜਾਊਗੀ। ਤੇਰੀ ਤੇ ਕੈਂਸਲ ਆ ਬੇਲਪੂੜੀ। ਠੀਕ ਆ, ਦੱਸ ਐਨ ਮੂੰਹ ਕਰ ਤਾਂਹ ਨੂੰ। ਜੀ ਮਿੱਤਰੋ, ਤਰਸ ਤੁਰਸ ਤੇ ਖਾ ਹੀ ਲਿਆ ਵਾ, ਤੁਹਾਨੂੰ ਪਤਾ ਵੇਲ ਪੂੜੀ ਲੈ ਕੇ ਤੇ ਨਹੀਂ ਪੈਣੀ, ਤਰਸ ਖਾ ਲਿਆ। ਚਿੱਟੀ, ਤਰਸ ਖਾ ਲੈਣਾ ਨਾ ਇੱਥੇ। ਆ ਵੇਖ ਲਓ, ਸ਼ਾਲੀ ਦੇ ਇਹਦੇ ਚਿੜੀ ਦੇ ਮੂੰਹ ਤੁਸੀਂ ਆਪ ਹੀ ਸੁਣ ਲਿਆ ਵਾ। ਚਲੋ ਮਿੱਤਰੋ, ਤੁਸੀਂ ਵੀ ਖਾਓ, ਖਾ ਖੂ ਕੇ ਮਿਲਦੇ। ਹਾਂਜੀ ਮਿੱਤਰੋ, ਖਾ ਪੀ ਕੇ ਆ ਗਏ ਆ ਤੇ ਹੁਣ ਜਾਣੇ ਆ ਬਾਜ਼ਾਰ ਵੱਲ। ਚਿੜੀ, ਫਿਰ ਤਰਸ ਖਾ ਹੀ ਲਿਆ ਸੀ ਨਾ? ਹੈਂ ਚਿੜੇ, ਦੱਸ ਫਿਰ। ਸ਼ਾਲੂ, ਮੇਲੇ ਤੇ ਮਜ਼ਾ ਆਇਆ ਅੱਜ?
ਪੂਰਾ ਨਜ਼ਾਰਾ।
ਮਿੱਤਰੋ, ਮੇਲੇ ਤੇ ਮਜ਼ਾ ਤੇ ਪੂਰਾ ਆਇਆ, ਪਰ ਪੁਲਿਸ ਬਹੁਤ ਸੀ ਤੇ ਲੜਾਈ ਹੋ ਗਈ ਉੱਥੇ ਮੇਲੇ ਤੇ ਮੁੰਡਿਆਂ ਦੀ। ਤੁਹਾਨੂੰ ਪਤਾ ਮੇਲੇ ਤੇ ਬਹੁਤ ਜ਼ਿਆਦਾ ਲੜਾਈ ਲੜੂਈ ਹੁੰਦੀ ਆ, ਤੇ ਲੜਾਈ ਹੋ ਗਈ ਤੇ ਮਿੱਤਰੋ ਫਿਰ ਤੁਹਾਨੂੰ ਪਤਾ ਪੁਲਿਸ ਤੇ ਆਉਣੀ ਸੀ, ਫਿਰ ਪੁਲਿਸ ਆ ਗਈ ਤੇ ਫਿਰ ਮੋਟਰਸਾਈਕਲ ਆਪਾਂ ਭਜਾ ਲਏ। ਆ ਮਿੱਤਰੋ, ਡਰਾਮੇ ਬਾਜ਼ੀਆਂ ਲਾਉਂਦੇ ਆ। ਆ ਅਮਰਤ ਕੋ ਆ ਕੁਰਕਰਿਆਂ ਦਾ ਪੈਕਟ। ਸ਼ਾਲੂ, ਇਹ ਕੀ ਬੀਤ ਰਹੀ ਤੁਹਾਡੇ ਨਾਲ? ਇਹ ਕਿਉਂ ਤੁਸੀਂ ਇਹਦੇ ਕੁਰਕਰਿਆਂ ਦੇ ਪਿੱਛੇ ਪਏ ਜੇ? ਤੁਹਾਨੂੰ ਵੀ ਪਤਾ ਇਹਨੇ ਕਹਿਣਾ ਕੁੱਟਣਾ ਵਾ। ਉਹ ਵੇਖੋ, ਲੜਾਈ ਹੋ ਗਈ ਆ ਬਹੁਤ ਜ਼ਿਆਦਾ ਭਿਆਨਕ। ਮਿੱਤਰੋ, ਆ ਵੇਖੋ, ਸ਼ਾਲੂ ਨੂੰ ਅਮਰਤ ਕੁੱਟਣ ਡਿਆ ਵਾ। ਤੁਹਾਨੂੰ ਦੱਸਿਆ ਸੀ ਨਾ ਉਦਣ, ਉਦਣ ਇਹ ਕੁੱਟਣ ਦੇ ਮੂਡ 'ਚ ਨਹੀਂ ਸੀ ਉਹਨੂੰ। ਅੱਜ ਇਹਦਾ ਗੁੱਸਾ ਵੇਖੋ, ਅੱਜ ਇਹ ਸ਼ਾਲੂ ਨੂੰ ਕੁੱਟੀ ਜਾ ਰਿਹਾ ਵਾ।
Amrit ਜੀ, ਤੁਸੀਂ ਦੱਸੋ ਇਹਨੂੰ ਕੁੱਟ ਕਿਉਂ ਰਹੇ ਜੋ?
ਕੁਰਕੁਰੇ ਕੱਢੇ ਆ ਲੱਗਣ ਡਿਆ।
ਦੇਖੋ ਮਿੱਤਰੋ, ਆ ਹੁੰਦੀ ਆ ਯਾਰੀ। ਦੇਖੋ ਹੁਣ ਕੁਰਕੁਰੇ ਲੈਣੇ ਆ ਤੇ ਤੁਹਾਨੂੰ ਵੀ ਪਤਾ ਵਾ ਫਿਰ। ਆ ਲੋ, ਆ ਵੇਖੋ, ਮੈਨੂੰ ਵੀ ਖਵਾਓ, ਉਧਰੇ ਸ਼ਕਲੂ ਨੂੰ ਖਵਾਤੇ। ਆ ਵੀ ਜੇਬ ਚ ਪਾਏ। ਆ ਜੇਬ ਦਿਖਾ, ਜੇਬ ਦਿਖਾ। ਮਿੱਤਰੋ, ਆ ਵੇਖ ਲੋ, ਕੱਲਾ ਹੀ ਖਾਈ ਜਾਂਦਾ ਵਾ ਕੁਰਕੁਰੇ। ਬੰਦਾ ਪੁੱਛ ਹੀ ਸਲਾਹ ਸਲੂਈ ਕਿਸੇ ਨੂੰ ਮਾਰ ਲੈਂਦਾ ਵਾ।
ਮੂੰਹ ਮਾਰ ਲਿਆ ਅੱਜ।
ਮੈਨੂੰ ਵੀ ਉਹਨੂੰ ਖਵਾਤੇ ਇੱਕ। ਲਿਆ। ਲੋ ਹੁਣ ਲੱਡੂ ਖਾਣ ਲੱਗੇ ਆ ਇਹ। ਚਿੜੀ ਮੇਰੇ ਲਈ ਵੀ ਕਰਾ ਲਈ।
ਮਹਿੰਗਾ ਸੌਦਾ ਦੋ। ਮਹਿੰਗਾ ਦਿੰਦੇ ਸਾਰੇ ਉਹ ਭਰਾ।
ਤਿੰਨ ਦਿੰਦੇ ਸਾਰੇ, ਦੋ ਨਾਲ ਕੀ ਬਣਨਾ ਵਾ?
ਅਸੀਂ ਤਿੰਨ ਬੰਦੇ ਆ ਵੇਲਾ।
ਭਰਾਵਾ, ਤਿੰਨ ਦਿੰਦੇ ਸਾਰੇ ਲੱਡੂ।
ਲੜਾਂਗੇ ਉਤਰਾਂ।
ਉਹ ਗੱਲਾਂ ਫਿਰ।
ਗੱਲਾਂ ਪੁਰਾਣੀ ਆ।
ਯਾਰ, ਤਿੰਨ ਬੰਦੇ, ਇੱਕ ਇੱਕ ਹੀ ਆਊਗਾ।
ਮੈਂ ਕਸੋਨਾ ਨਾ ਫੇਰ ਨਹੀਂ।
ਯਾਰ, ਹੁਣ ਇੱਕ ਇੱਕ ਹੀ ਆਊ, ਤਿੰਨ ਬੰਦੇ ਆ।
ਆ ਗਈ ਆ।
ਲਿਆ। ਹੋਰ ਕਿੱਦਾਂ?
ਓ ਛੜਾ, ਛੜਾ, ਛੜਾ ਕਾਲੇ।
ਆ ਚਿੜੀ ਚੱਲਾ ਆਪਣੇ ਘਰ। ਆ ਵਾ ਚਿੜੀ ਦਾ ਘਰ। ਚੱਲ ਹੁਣ ਘਰੇ। ਟਾਡੀ ਲੈਣ ਲੱਗਾ।
ਹਾਂਜੀ। ਹਾਂ ਜੀ। ਟਾਡੀ ਖਾਣੀ?
ਚਿੜੀ ਨੇ ਹੱਥ ਮਿਲਾ ਲਿਆ ਵਾ।
ਖਾਣੀ ਤੇ ਖਾ, ਆ ਗੱਤਾ ਹੈਗਾ ਜੀ। ਇੱਥੇ ਪਾ ਲਾ। ਹਾਂ। ਸਾਡੇ ਵਾਧੂ ਪੈਸੇ। ਹਾਂ ਜੀ। ਪੈਡੀ ਲੈ।
ਕੀ ਉਹ ਕਰਦਾ ਪਿਆ? ਕੀ ਬਣਦਾ ਪਿਆ ਉਹਦੇ?
ਵਲੌਗ ਬਣਾਉਣਾ।
ਪਾੜੀ ਰੇ ਲਾਵਾਂ।
ਹੁਣ ਫ੍ਰੀ ਖਵਾ ਦੇ ਤੈਨੂੰ।
ਚੱਲੇ ਅਸੀਂ ਫਿਰ।
YouTube ਤੇ ਬਣਾਉਂਦੇ ਆ।
ਮੈਂ ਕੋਕਣਾ ਦਿੰਦਾ ਹੁਣ।
ਹਾਂਜੀ ਮਿੱਤਰੋ, ਆਪਾਂ ਆ ਗਏ ਆ ਚਿੜੀ ਨੂੰ ਛੱਡ ਕੇ ਘਰ। ਤੇ ਸ਼ਾਲੂ, ਫਿਰ ਅੱਜ ਮੇਲੇ ਦਾ ਮਜ਼ਾ ਆਇਆ?
ਪੂਰਾ ਪੂਰਾ ਤੇ।
ਮੈਨੂੰ ਤੇ ਯਾਰ ਆਇਆ ਨਹੀਂ ਵਿੱਚ ਜਿਹੜੀ ਵਿੱਚ ਲੜਾਈ ਹੋ ਗਈ ਹੈ ਨਾ ਮਿੱਤਰੋ, ਉਹਦੇ ਤੇ ਨਹੀਂ ਮਜ਼ਾ ਆਇਆ, ਬਾਕੀ ਸਾਰਾ ਮਜ਼ਾ ਆਇਆ।
ਯਾਰ ਆਇਆ। ਤੂੰ
ਓਕੇ ਮਿੱਤਰੋ, ਮੈਂ ਘਰੇ ਜਾ ਕੇ ਮਿਲਦਾ ਵਾਂ। ਚੱਲ ਸ਼ਾਲੂ, ਘਰੇ ਤੂੰ ਵੀ।
ਚੰਗਾ।
ਚੱਲ ਠੀਕ ਹੈ, ਚੰਗਾ। ਮਿੱਤਰੋ, ਮੈਂ ਵੀ ਘਰ ਜਾਣਾ ਪਿਆ ਵਾਂ। ਤੇ ਬਾਕੀ ਮਿੱਤਰੋ, ਮੇਲੇ ਦਾ ਅੱਧਾ ਮਜ਼ਾ ਵੀ ਆਇਆ ਵਾ, ਅੱਧਾ ਮਜ਼ਾ ਵੀ ਨਹੀਂ ਆਇਆ। ਹਾਂਜੀ ਗਾਇਜ਼, ਮੈਂ ਆ ਗਿਆ ਘਰ। ਤੇ ਗਾਇਜ਼, ਜਿਹੜੇ ਵੀ ਮੇਰੇ ਭੈਣ ਜਾਂ ਭਰਾ ਵੀਡੀਓ ਤੇ ਨਿਊ ਆਂਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ। ਸੋ ਹੋਪ ਕਰਦਾ ਗਾਇਜ਼ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਾ। ਵਧੀਆ ਲੱਗਾ, ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਟਿਲ then take care, ਰੱਬ ਰਾਖਾ।